You are watching Punjabi Whiteboard channel.
ਰੇ ਰਹੇ ਨਾ ਵਰਜਿਆ ਮੂਲ ਰਾਜਾ, ਉਸੇ ਵਕਤ ਜਲਾਦ ਸਦਾਵਦਾ ਈ। ਲੱਗੇ ਰੋਣ ਦੀਵਾਨ ਵਜ਼ੀਰ ਸਾਰੇ, ਦਿਲ ਰਾਜੇ ਦੇ ਤਰਸ ਨਾ ਆਵਦਾ ਈ। ਇਹਦੇ ਹੱਥ ਤੇ ਪੈਰ ਆਜ਼ਾਦ ਕਰੋ, ਰਾਜਾ ਮੁਖ ਧੀਏ ਫਰਮਾਵਦਾ ਈ। ਕਾਦਰ ਯਾਰ ਖਲੋਏ ਕੇ ਮਾਂ ਤਾਈਂ, ਪੂਰਨ ਭਗਤ ਸਲਾਮ ਬੁਲਾਵਦਾ ਈ। ਉਹ ਕਿਹੜੇ ਕਾਰਨ ਸਨ ਜਿਸ ਕਰਕੇ ਰਾਜਾ ਇੰਨੇ ਗੁੱਸੇ ਵਿੱਚ ਸੀ, ਕਿਸੇ ਦੀ ਸੁਣ ਨਹੀਂ ਸੀ ਰਿਹਾ ਤੇ ਉਸਨੇ ਜਲਾਦਾਂ ਨੂੰ ਪੂਰਨ ਦੇ ਹੱਥ ਪੈਰ ਵੱਢਣ ਦਾ ਹੁਕਮ ਦੇ ਦਿੱਤਾ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjabi Whiteboard ਤੇ। ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਹੈ ਪੂਰਨ ਭਗਤ ਦੀ ਦਿਲ ਛੋਹ ਲੈਣ ਵਾਲੀ ਕਹਾਣੀ, ਇੱਕ ਐਸੀ ਦਾਸਤਾਂ ਜੋ ਮਮਤਾ, ਤਿਆਗ ਅਤੇ ਧਰਮ ਦੀ ਮਹਿਮਾ ਦਰਸਾਉਂਦੀ ਹੈ। ਤਾਂ ਆਓ ਸੁਣਦੇ ਹਾਂ ਪੂਰਨ ਭਗਤ ਦੀ ਕਹਾਣੀ। ਮੱਧਕਾਲੀਨ ਸਮੇਂ ਵਿੱਚ ਸਿਆਲਕੋਟ ਵਿੱਚ ਰਾਜਾ ਸਲਵਾਨ ਦਾ ਰਾਜ ਸੀ। ਉਹ ਮੌਜ ਮਸਤੀ ਵਾਲਾ ਰਾਜਾ ਸੀ ਜਿਸ ਨੂੰ ਸਾਰੀਆਂ ਸੁੱਖ ਸਹੂਲਤਾਂ ਮਿਲ ਰਹੀਆਂ ਸਨ, ਪਰ ਉਸ ਦੀ ਜ਼ਿੰਦਗੀ ਵਿੱਚ ਇੱਕ ਔਲਾਦ ਦੀ ਕਮੀ ਸੀ। ਬੜੀਆਂ ਮੰਨਤਾਂ ਮਗਰੋਂ ਢਲਦੀ ਉਮਰ ਵਿੱਚ ਰਾਣੀ ਇੱਛਰਾਂ ਦੀ ਕੁੱਖੋਂ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਂ ਪੂਰਨ ਰੱਖਿਆ ਗਿਆ। ਰਾਜੇ ਨੇ ਪੂਰਨ ਦਾ ਭਵਿੱਖ ਜਾਣਨ ਲਈ ਨਜੂਮੀਆਂ ਨੂੰ ਸੱਦਿਆ। ਉਹਨਾਂ ਨੇ ਸਲਾਹ ਦਿੱਤੀ ਕਿ ਪੂਰਨ ਨੂੰ ਬਾਰਾਂ ਸਾਲ ਤੱਕ ਮਾਂ-ਬਾਪ ਤੋਂ ਦੂਰ ਰੱਖਿਆ ਜਾਵੇ, ਨਹੀਂ ਤਾਂ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਪਵੇਗਾ। ਇਸ ਸਲਾਹ ਨੂੰ ਮੰਨਦਿਆਂ ਸਲਵਾਨ ਨੇ ਪੂਰਨ ਨੂੰ ਇੱਕ ਭੌਰੇ ਵਿੱਚ ਪਾਉਣ ਦਾ ਹੁਕਮ ਦੇ ਦਿੱਤਾ। ਇੱਛਰਾਂ ਇਸ ਫੈਸਲੇ ਨਾਲ ਟੁੱਟ ਗਈ, ਪਰ ਰਾਜੇ ਦੇ ਹੁਕਮ ਅੱਗੇ ਕਿਸੇ ਦੀ ਨਾ ਚੱਲੀ। ਪੂਰਨ ਨੂੰ ਗੋਲੀਆਂ ਸਮੇਤ ਭੌਰੇ ਵਿੱਚ ਪਾ ਦਿੱਤਾ ਗਿਆ ਅਤੇ ਇੱਛਰਾਂ ਪੁੱਤਰ ਦੇ ਵਿਛੋੜੇ ਵਿੱਚ ਹੰਝੂਆਂ ਨਾਲ ਜੀਵਨ ਬਤੀਤ ਕਰਨ ਲੱਗੀ। ਸਮੇਂ ਦੇ ਨਾਲ ਸਲਵਾਨ ਨੇ ਆਪਣੀ ਐਸ਼ ਪ੍ਰਸਤੀ ਲਈ ਜਵਾਨ ਮੁਟਿਆਰ ਲੂਣਾ ਨੂੰ ਦੂਜੀ ਰਾਣੀ ਬਣਾ ਲਿਆ। ਇੱਛਰਾਂ ਲਈ ਸਲਵਾਨ ਦੇ ਮਨ ਵਿੱਚ ਹੁਣ ਕੋਈ ਖਿੱਚ ਨਹੀਂ ਸੀ। ਪੂਰਨ ਮਾਂ-ਬਾਪ ਦੀ ਮਮਤਾ ਤੋਂ ਵਾਂਝਾ ਭੌਰੇ ਵਿੱਚ ਹੌਲੀ-ਹੌਲੀ ਜਵਾਨ ਹੋਣ ਲੱਗਿਆ। ਬਾਰਾਂ ਸਾਲ ਬੀਤਣ ਮਗਰੋਂ ਪੂਰਨ ਭੌਰੇ ਵਿੱਚੋਂ ਬਾਹਰ ਆਇਆ। ਉਸ ਦਾ ਰੂਪ ਅਤੇ ਯੋਗ ਸਾਧਨਾ ਦੀ ਚਮਕ ਸਾਰਿਆਂ ਨੂੰ ਮੋਹ ਰਹੀ ਸੀ। ਉਹ ਸਲਵਾਨ ਦੇ ਦਰਬਾਰ ਵਿੱਚ ਆਪਣੇ ਪਿਤਾ ਸਾਹਮਣੇ ਪਹੁੰਚਿਆ। ਸਲਵਾਨ ਨੇ ਪੂਰਨ ਨੂੰ ਪਹਿਲਾਂ ਆਪਣੀਆਂ ਮਾਵਾਂ ਨੂੰ ਮਿਲਣ ਦਾ ਹੁਕਮ ਦਿੱਤਾ।
ਪੂਰਨ ਪਹਿਲਾਂ ਇੱਛਰਾਂ ਨੂੰ ਮਿਲਿਆ। ਇੱਛਰਾਂ ਦੀਆਂ ਅੱਖਾਂ ਵਿੱਚੋਂ ਮਮਤਾ ਦੇ ਹੰਝੂ ਵਹਿ ਤੁਰੇ। ਉਸ ਨੇ ਪੂਰਨ ਨੂੰ ਗਲੇ ਨਾਲ ਲਾਇਆ ਅਤੇ ਕਿਹਾ, "ਪੁੱਤਰਾ, ਪਹਿਲਾਂ ਆਪਣੀ ਦੂਜੀ ਮਾਂ ਲੂਣਾ ਨੂੰ ਮਿਲ ਆ, ਫੇਰ ਆਪਾਂ ਖੂਬ ਗੱਲਾਂ ਕਰਾਂਗੇ।" ਲੂਣਾ ਦੇ ਮਹਿਲ ਵਿੱਚ ਪਹੁੰਚਦੇ ਹੀ ਲੂਣਾ ਦੀ ਨਜ਼ਰ ਪੂਰਨ ਦੇ ਸੁੰਦਰ ਰੂਪ 'ਤੇ ਪਈ। ਲੂਣਾ, ਜੋ ਸਲਵਾਨ ਦੀ ਢਲਦੀ ਉਮਰ ਤੋਂ ਸੰਤੁਸ਼ਟ ਨਹੀਂ ਸੀ, ਪੂਰਨ ਨੂੰ ਦੇਖ ਕੇ ਆਪਣੀ ਸੁੱਧ-ਬੁੱਧ ਗਵਾ ਬੈਠੀ। ਉਸ ਨੇ ਨੈਤਿਕਤਾ ਨੂੰ ਭੁੱਲ ਕੇ ਪੂਰਨ ਨੂੰ ਆਪਣੇ ਪਿਆਰ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ। ਉਸ ਨੇ ਪੂਰਨ ਨੂੰ ਗਲੇ ਲਾਇਆ ਤੇ ਆਪਣੀ ਸੇਜ 'ਤੇ ਸੁੱਟ ਲਿਆ, ਪਰ ਪੂਰਨ ਨੇ ਉਸ ਨੂੰ ਇਹ ਸਭ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਪੂਰਨ ਨੇ ਕਿਹਾ, "ਮਾਤਾ, ਤੂੰ ਮੇਰੀ ਮਾਂ ਦੇ ਸਮਾਨ ਹੈ। ਮੇਰੇ ਪਿਤਾ ਨੇ ਤੈਨੂੰ ਪਰਣਾਇਆ ਹੈ। ਮੈਂ ਤੇਰੇ ਨਾਲ ਕਿਵੇਂ ਰਿਸ਼ਤਾ ਜੋੜ ਸਕਦਾ ਹਾਂ?" ਲੂਣਾ ਦੀਆਂ ਗੱਲਾਂ ਅਤੇ ਤਰਲਿਆਂ ਦਾ ਵੀ ਪੂਰਨ 'ਤੇ ਕੋਈ ਅਸਰ ਨਹੀਂ ਹੋਇਆ। ਉਹ ਆਪਣੇ ਧਰਮ 'ਤੇ ਅਡੋਲ ਰਿਹਾ ਅਤੇ ਚੁੱਪਚਾਪ ਲੂਣਾ ਦੇ ਮਹਿਲ ਤੋਂ ਬਾਹਰ ਆ ਗਿਆ। ਲੂਣਾ ਨੂੰ ਬਹੁਤ ਗੁੱਸਾ ਆਇਆ ਕਿ ਪੂਰਨ ਨੇ ਉਸ ਦੀ ਇੱਛਾ ਪੂਰੀ ਨਹੀਂ ਕੀਤੀ। ਉਸ ਨੇ ਬਦਲਾ ਲੈਣ ਦੀ ਠਾਣ ਲਈ। ਸ਼ਾਮ ਨੂੰ ਜਦੋਂ ਸਲਵਾਨ ਲੂਣਾ ਦੇ ਮਹਿਲ 'ਚ ਪਹੁੰਚਿਆ, ਉਸ ਨੇ ਦੇਖਿਆ ਕਿ ਮਹਿਲ ਵਿੱਚ ਹਨੇਰਾ ਸੀ ਅਤੇ ਲੂਣਾ ਦਾ ਹਾਰ ਸ਼ਿੰਗਾਰ ਖਿੰਡਿਆ ਹੋਇਆ ਸੀ। ਲੂਣਾ ਨੇ ਰੋਂਦੇ ਹੋਏ ਸਲਵਾਨ ਨੂੰ ਕਿਹਾ, "ਰਾਜਨ, ਪੂਰਨ ਨੇ ਮੇਰੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਮਸੀਂ ਬਚ ਗਈ।" ਸਲਵਾਨ ਗੁੱਸੇ ਨਾਲ ਭਰ ਗਿਆ ਅਤੇ ਪੂਰਨ ਨੂੰ ਸਜ਼ਾ ਦੇਣ ਦਾ ਫੈਸਲਾ ਕਰ ਲਿਆ। ਅਗਲੀ ਸਵੇਰ ਸਲਵਾਨ ਨੇ ਦਰਬਾਰ ਵਿੱਚ ਪੂਰਨ ਨੂੰ ਬੁਲਾ ਕੇ ਉਸ 'ਤੇ ਲੂਣਾ 'ਤੇ ਮਾੜੀ ਨਜ਼ਰ ਰੱਖਣ ਦਾ ਦੋਸ਼ ਲਾਇਆ ਅਤੇ ਉਸ ਨੂੰ ਕਤਲ ਕਰਨ ਦਾ ਹੁਕਮ ਦੇ ਦਿੱਤਾ। ਬੇਗੁਨਾਹ ਪੂਰਨ ਦੀ ਕਿਸੇ ਨੇ ਕੋਈ ਗੱਲ ਨਾ ਸੁਣੀ। ਜੱਲਾਦ ਪੂਰਨ ਨੂੰ ਜੰਗਲ ਵਿੱਚ ਲੈ ਗਏ ਤੇ ਉਸ ਨੂੰ ਵੱਢ ਕੇ ਘਾਇਲ ਕਰਕੇ ਇੱਕ ਖੂਹ ਵਿੱਚ ਸੁੱਟ ਆਏ ਅਤੇ ਸਲਵਾਨ ਨੂੰ ਕਹਿ ਦਿੱਤਾ ਕਿ ਪੂਰਨ ਮਰ ਚੁੱਕਿਆ ਹੈ। ਕੁਦਰਤ ਦੀ ਕਰਨੀ, ਕੁਝ ਸਮੇਂ ਬਾਅਦ ਜੋਗੀਆਂ ਦਾ ਇੱਕ ਟੋਲਾ ਉਸ ਖੂਹ 'ਤੇ ਪਹੁੰਚਿਆ। ਉਹਨਾਂ ਨੇ ਪੂਰਨ ਦੀ ਕਰਾਹੁਣ ਦੀ ਆਵਾਜ਼ ਸੁਣੀ ਤੇ ਉਸ ਨੂੰ ਬਾਹਰ ਕੱਢ ਲਿਆ। ਉਹ ਪੂਰਨ ਨੂੰ ਗੋਰਖਨਾਥ ਦੇ ਟਿੱਲੇ 'ਤੇ ਲੈ ਗਏ। ਗੋਰਖਨਾਥ ਦੀ ਸੇਵਾ ਅਤੇ ਯੋਗ ਸਾਧਨਾ ਨੇ ਪੂਰਨ ਨੂੰ ਜਲਦੀ ਹੀ ਠੀਕ ਕਰ ਦਿੱਤਾ। ਪੂਰਨ ਨੇ ਗੋਰਖਨਾਥ ਦੀ ਸ਼ਰਨ ਲਈ ਅਤੇ ਜੋਗੀ ਬਣ ਗਿਆ। ਜੋਗੀ ਬਣ ਕੇ ਪੂਰਨ ਨੇ ਭਿੱਖਿਆ ਮੰਗਣੀ ਸ਼ੁਰੂ ਕੀਤੀ। ਇੱਕ ਦਿਨ ਉਹ ਰਾਣੀ ਸੁੰਦਰਾਂ ਦੇ ਮਹਿਲ ਪਹੁੰਚਿਆ। ਸੁੰਦਰਾਂ ਨੇ ਉਸ ਨੂੰ ਹੀਰੇ ਮੋਤੀ ਦਿੱਤੇ, ਪਰ ਗੋਰਖਨਾਥ ਨੇ ਪੂਰਨ ਨੂੰ ਵਾਪਸ ਭੇਜ ਕੇ ਕਿਹਾ, "ਰਾਣੀ ਨੂੰ ਆਖੋ, ਸਾਨੂੰ ਪੱਕੀ ਰੋਟੀ ਚਾਹੀਦੀ ਹੈ।" ਸੁੰਦਰਾਂ ਨੇ ਪੂਰਨ ਦੇ ਕਹਿਣ 'ਤੇ ਛੱਤੀ ਪ੍ਰਕਾਰ ਦੇ ਭੋਜਨ ਤਿਆਰ ਕਰਵਾਏ ਅਤੇ ਗੋਰਖਨਾਥ ਦੇ ਚਰਨਾਂ ਵਿੱਚ ਪੇਸ਼ ਕੀਤੇ। ਗੋਰਖਨਾਥ ਨੇ ਸੁੰਦਰਾਂ ਨੂੰ ਵਰ ਮੰਗਣ ਲਈ ਕਿਹਾ। ਰਾਣੀ ਸੁੰਦਰਾਂ ਨੇ ਗੋਰਖਨਾਥ ਨੂੰ ਕਿਹਾ ਕਿ ਅਗਰ ਮੇਰੀ ਸੇਵਾ ਤੋਂ ਇੰਨੇ ਹੀ ਖੁਸ਼ ਹੋ ਤਾਂ ਮੈਨੂੰ ਪੂਰਨ ਦੇ ਦਿਓ।
ਗੋਰਖ ਦੇ ਹੁਕਮ ਤੇ ਪੂਰਨ ਰਾਣੀ ਸੁੰਦਰਾਂ ਨਾਲ ਉਸ ਦੇ ਮਹਿਲ ਗਿਆ, ਪਰ ਰਾਣੀ ਸੁੰਦਰਾਂ ਦਾ ਹੁਸਨ ਤੇ ਨਖਰੇ ਵੀ ਪੂਰਨ ਨੂੰ ਨਹੀਂ ਭਟਕਾ ਸਕੇ। ਅਗਲੀ ਸਵੇਰ ਪੂਰਨ ਨੇ ਜੰਗਲ ਜਾਣ ਦੀ ਇੱਛਾ ਜਤਾਈ। ਰਾਣੀ ਨੇ ਗੋਲੀਆਂ ਨੂੰ ਵੀ ਨਾਲ ਭੇਜਿਆ, ਪਰ ਪੂਰਨ ਝਕਾਨੀ ਦੇ ਕੇ ਗੋਲੀਆਂ ਦੀਆਂ ਅੱਖਾਂ ਤੋਂ ਓਹਲੇ ਹੋ ਗਿਆ। ਸੁੰਦਰਾਂ, ਜੋ ਪੂਰਨ ਦੇ ਪਿਆਰ ਵਿੱਚ ਪਾਗਲ ਸੀ, ਉਸ ਨੇ ਮਹਿਲ ਤੋਂ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ। ਤੇ ਇਸ ਤੋਂ ਬਾਅਦ ਪੂਰਨ ਪਿੰਡ-ਪਿੰਡ ਘੁੰਮ ਕੇ ਜੋਗ ਮੱਤ ਦੀ ਅਲਖ ਜਗਾਉਂਦਾ ਰਿਹਾ। ਬਾਰਾਂ ਸਾਲ ਬਾਅਦ ਪੂਰਨ ਜੋਗੀ ਦੇ ਭੇਸ਼ ਵਿੱਚ ਸਿਆਲਕੋਟ ਪਰਤਿਆ। ਉਸ ਨੇ ਸ਼ਹਿਰ ਦੇ ਬਾਹਰ ਇੱਕ ਉੱਜੜੇ ਬਾਗ ਵਿੱਚ ਧੂਣੀ ਲਾਈ। ਉਸ ਦੀ ਸਾਧਨਾ ਨਾਲ ਬਾਗ ਹਰਾ ਭਰਾ ਹੋ ਗਿਆ। ਸ਼ਹਿਰ ਵਿੱਚ ਉਸ ਦੀ ਚਰਚਾ ਫੈਲ ਗਈ। ਸਲਵਾਨ ਅਤੇ ਉਸ ਦੀਆਂ ਰਾਣੀਆਂ ਜੋਗੀ ਪਾਸ ਵਰ ਮੰਗਣ ਗਏ। ਪੂਰਨ ਨੇ ਆਪਣੀ ਮਾਂ ਇੱਛਰਾਂ ਦੇ ਚਰਨ ਛੂਹੇ। ਇੱਛਰਾਂ ਦੀਆਂ ਅੱਖਾਂ ਦੀ ਜੋਤ ਵਾਪਸ ਪਰਤ ਆਈ ਅਤੇ ਉਸ ਨੇ ਪੂਰਨ ਨੂੰ ਪਛਾਣ ਲਿਆ। ਲੂਣਾ ਨੇ ਪੂਰਨ ਦੇ ਸਾਹਮਣੇ ਆਪਣੇ ਪਾਪ ਦਾ ਇਕਬਾਲ ਕੀਤਾ ਅਤੇ ਮਾਫ਼ੀ ਮੰਗੀ। ਸਲਵਾਨ ਨੇ ਗੁੱਸੇ ਵਿੱਚ ਲੂਣਾ ਨੂੰ ਮਾਰਨ ਲਈ ਤਲਵਾਰ ਚੁੱਕੀ, ਪਰ ਪੂਰਨ ਨੇ ਉਸ ਨੂੰ ਰੋਕ ਲਿਆ ਤੇ ਕਿਹਾ, ਮੈਂ ਤੁਹਾਡਾ ਪੁੱਤਰ ਪੂਰਨ ਹਾਂ, ਲੂਣਾ ਨੂੰ ਮਾਫ਼ ਕਰ ਦਿਓ। ਪੂਰਨ ਨੇ ਲੂਣਾ ਦੀ ਹਥੇਲੀ ਤੇ ਚੌਲ ਦਾ ਦਾਣਾ ਰੱਖ ਕੇ ਕਿਹਾ, ਤੁਹਾਡੀ ਕੁੱਖ ਹਰੀ ਹੋਵੇਗੀ ਤੇ ਤੁਹਾਡੀ ਝੋਲੀ ਵਿੱਚ ਇੱਕ ਪੁੱਤਰ ਖੇਡੇਗਾ, ਜੋ ਰਾਜ ਦਾ ਵਾਰਸ ਬਣੇਗਾ। ਪੂਰਨ ਨੇ ਰਾਜ ਭਾਗ ਛੱਡ ਕੇ ਜੋਗੀ ਦੀ ਹੀ ਜ਼ਿੰਦਗੀ ਅਪਣਾ ਲਈ। ਰਾਜੇ ਦੇ ਕਹਿਣ ਤੇ ਵੀ ਉਹ ਮਹਿਲਾਂ ਨੂੰ ਵਾਪਸ ਨਾ ਪਰਤਿਆ। ਸਲਵਾਨ, ਇੱਛਰਾਂ ਅਤੇ ਲੂਣਾ ਉਸ ਨੂੰ ਜਾਂਦੇ ਦੇਖਦੇ ਰਹੇ। ਸਮੇਂ ਨੇ ਕਰਵਟ ਲਈ ਅਤੇ ਲੂਣਾ ਦੀ ਕੁੱਖੋਂ ਇੱਕ ਪੁੱਤਰ ਨੇ ਜਨਮ ਲਿਆ, ਜੋ ਰਾਜਾ ਰਸਾਲੂ ਦੇ ਨਾਮ ਨਾਲ ਪ੍ਰਸਿੱਧ ਹੋਇਆ। ਉਸ ਦੀਆਂ ਬਹਾਦਰੀ ਦੀਆਂ ਕਹਾਣੀਆਂ ਅੱਜ ਵੀ ਪ੍ਰਚਲਿਤ ਹਨ। ਯੇ ਯਾਦ ਕੀਤਾ ਪੂਰਨ ਮਾਉ ਤਾਈਂ, ਬੱਚਾ ਕੀਤਾ ਈ ਕੌਲ ਕਰਾਰ ਪੂਰਾ। ਸਿੱਧ ਮੰਡਲੀ ਦੇ ਵਿੱਚ ਜੋਗੀ ਵੱਡਾ, ਹੁਣ ਮਿਲਿਆ ਹੈ ਨਾਥ ਜੀ ਗੁਰੂ ਪੂਰਾ। ਭਰਮ ਭੇਦ ਜਾਗੇ ਮੇਰੇ ਜਨਮ ਦੇ ਜੀ, ਮੁਕਤ ਹੋਏ ਬੈਕੁੰਠ ਜਾ ਪੈਨੂੰ ਚੂੜਾ। ਕਾਦਰ ਯਾਰ ਕਿੱਸਾ ਪੂਰਨ ਭਗਤ ਵਾਲਾ, ਤੁਸੀਂ ਸੁਣੋ ਲੋਕੋ ਇੱਥੇ ਹੋਇਆ ਪੂਰਾ। ਸੋ ਇਹ ਸੀ ਜੀ ਕਹਾਣੀ ਪੂਰਨ ਭਗਤ ਦੀ। ਉਮੀਦ ਹੈ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਅੱਗੇ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਪੰਜਾਬੀ Whiteboard ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।